ਪਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਬੇਟੀ ਸਾਰੀ ਸੰਗਤ ਜੀਓ ਫਤਿਹ ਸੰਜੀ ਕਰਿਓ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਕਿਸੇ ਇੱਕ ਵਿਅਕਤੀ ਦੀ ਵਰਸੀ ਤੇ ਨਹੀਂ ਇੱਕ ਵਿਅਕਤੀਤਵ ਜਿਹਨੂੰ ਕਹਿੰਦੇ ਪਰਸਨੈਲਿਟੀ ਉਹਨਾਂ ਨੂੰ ਆਪਣੀ ਯਾਦਾਂ ਦੇ ਵਿੱਚ ਸ਼ਰਧਾਂਜਲੀ ਪੇਸ਼ ਕਰਨ ਵਾਸਤੇ ਉਹਨਾਂ ਦੀ ਦਿੱਤੀ ਹੋਈ ਸੇਵਾ ਤੇ ਉੱਤੇ ਚੱਲਣ ਵਾਸਤੇ ਵਾਹਿਗੁਰੂ ਤੋਂ ਅਰਦਾਸ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਨ ਬਹੁਤ ਸਾਰੇ ਸਾਥੀਆਂ ਨੇ ਪੁੰਦਰ ਸਾਹਿਬ ਨੇ ਗੱਲ ਚਾਲੂ ਕੀਤੀ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰੇ ਪ੍ਰੋਟੋਕੋਲ ਤੋੜ ਕੇ ਇੱਥੇ ਆਈ ਆਣ ਵੀ ਕਿਵੇਂ ਨਾ ਸਕਦਾ ਬਾਦਲ ਸਾਹਿਬ ਜਿਉਂਦੇ ਜਾਗਦੇ ਪ੍ਰੋਟੋਕੋਲ ਦੀ ਜਿਸ ਤਰ੍ਹਾਂ ਸਾਰੇ ਸਾਥੀ ਬੈਠੇ ਆ ਬੜੇ ਰਾਜਨੀਤਿਕ ਸ਼ਕਤੀਆਂ ਇੱਥੇ ਬੈਠੀਆਂ ਸਾਰਿਆਂ ਨੂੰ ਪਤਾ ਇੱਕ ਬਲੂ ਬੁੱਕ ਹੁੰਦੀ ਹੈ ਇਹਦੇ ਵਿੱਚ ਐ ਲਿਖਿਆ ਹੁੰਦਾ ਵੀ ਕਿਹਨੇ ਕਿੱਥੇ ਖੜਨਾ ਹੈ ਕੀ ਉਹਦਾ ਹਿਸਾਬ ਕਿਤਾਬ ਹੈ ਕਿੰਨੇ ਸਲੂਟ ਵੱਜਣੇ ਕਿੰਨੇ ਪੁਲਸਣ ਲੱਗਣੇ ਕਿੰਨੀ ਜੀਪਾਂ ਲਗਣੀਆਂ ਕੋਈ ਅਜੋ ਅੱਜਕੱਲ ਜਿਹੜਾ ਰਾਜਨੀਤੀ ਦਾ ਇੱਕ ਰਿਵਾਜ ਬਣ ਗਿਆ ਉਸ ਪ੍ਰੋਟੋਕੋਲ ਦੀ ਜਿਉਂਦੀ ਜਾਗਦੀ ਬਲੂ ਬੁੱਕ ਸੀਗੇ ਬਲੂ ਬੁੱਕ ਵਿੱਚ ਕਰਕੇ ਨਹੀਂ ਕਹਿ ਰਿਆ ਵੀ ਇਹ ਕਾਲੀ ਦਲ ਦਾ ਪੱਗ ਦਾ ਨਿਸ਼ਾਨ ਹੈ ਪੰਥ ਦਾ ਨਿਸ਼ਾਨ ਹੈ ਬਟ ਉਹ ਆਪਣੇ ਆਪ 'ਚ ਇੰਨੀ ਨਿਮਰਤਾ ਸਾਹਿਬ ਮੇਰਾ ਚੀਮਾ ਸਾਹਿਬ ਮੈਂ ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕੀਤੀ ਅਸੈਂਬਲੀ ਜੇ ਵਿਖੜ ਇੱਕ ਨੈਸ਼ਨਲ ਲੀਡਰਸ਼ਿਪ ਇੱਕ ਲੀਡਰ ਹੀ ਨਹੀਂ ਸਾਹਿਬ ਅੱਜ ਦੇ ਦਿਨ ਤਾਂ ਲੀਡਰਾਂ ਦਾ ਜਵੇਂ ਸੇਖੋਂ ਸਾਹਿਬ ਮੈਂ ਤੁਹਾਡੇ ਵਾਂਗੂ ਉਹ ਸ਼ਬਦ ਨਹੀਂ ਇਸਤੇਮਾਲ ਕਰ ਸਕਦਾ ਪਰ ਕੱਲਾ ਅੱਜ ਤੋਂ ਨਹੀਂ ਪ੍ਰੋਬਲਮ ਕੀ ਹੋਈ ਖੜੀ ਹੈ ਅੱਜ ਕੱਲ ਕਿਸੇ ਨੂੰ ਲੀਡਰ ਕਹਦੇ ਹੋ ਗਾਲ ਕੱਢਣ ਦੇ ਬਰਾਬਰ ਹੈ ਉਹ ਇੱਕ ਜਦੋਂ ਮੇਕ ਇੱਕ ਸ਼ਖਸੀਅਤ ਸੀਗੇ ਹੀ ਵਾਸ ਅ ਪਰਸਨੈਲਿਟੀ ਆਪਣੇ ਆਪ ਚ ਤੁਰਦੇ ਫਿਰਦੇ ਹਲੀਮੀ ਦੀ ਗੱਲ ਹੁੰਦੀ ਹੈ ਪੁੰਦਰ ਸਾਹਿਬ ਨੇ ਕਿਹਾ ਵੀ ਬਹੁਤ ਹੀ ਨਿਮਰ ਸੁਭਾਅ ਬੜੇ ਸਲੀਕੇ ਨਾਲ ਗੱਲ ਕਰਨੀ ਬੜੇ ਸਲੀਕੇ ਨਾਲ ਗੱਲ ਕਰਨੀ ਪੁੰਦਰ ਸਾਹਿਬ ਮਿਹਰ ਤੋਂ ਵੱਡੇ ਹੋ ਤੁਸੀਂ ਜੇ ਕਿਸੇ ਗਰੀਬ ਬੰਦੇ ਨੂੰ ਗੁੱਸਿਆਂ ਦੇ ਦੇਖੇ ਉਹਦੇ ਵਾਸਤੇ ਗਰੀਬ ਮਾਤੜ ਵਾਸਤੇ ਹਲੀਮੀ ਇੱਕ ਮਜਬੂਰੀ ਦਾ ਨਾਮ ਹੈ ਚਾਹੇ ਦੋ ਦਿਲ ਚੇ ਕਿਸੇ ਵਿਅਕਤੀ ਦਾ ਪਤਾ ਉਦੋਂ ਲੱਗਦਾ ਜਦੋਂ ਕੋਲ ਤਾਕਤ ਹੋਵੇ ਤਾਕਤ ਨੂੰ ਹਜਮ ਕਰਨਾ ਬਹੁਤ ਤੁਸੀਂ ਦੇਖਿਆ ਨਹੀਂ ਜਿਹੜੀ ਗੱਲ ਕਰੀ ਜਾਂਦੇ ਸੀ ਤੁਸੀਂ ਸੇਖੋ ਸਾਵਾ ਤਾਕਤ ਕਰਕੇ ਹੈ ਇਹਨਾਂ ਚ ਕੋਈ ਰੱਬ ਨਹੀਂ ਬੋਲਦਾ ਤੂੰ ਨਹੀਂ ਬੋਲਦੀ ਕਹਿੰਦੇ ਆ ਕੁਰਸੀ ਬੋਲਦੀ ਐ ਸਾਬ ਆਹ ਕੁਰਸੀ ਬੋਲਦੀ ਐ ਆ ਆ ਫਰਕ ਸੀਗਾ ਇਸ ਕਰਕੇ ਮੈਂ ਸ਼ਖਸੀਅਤ ਕਹਿ ਰਿਹਾ ਸਾਬ ਮਨ ਨੂੰ ਇਸ ਗੱਲ ਦਾ ਮਾਣ ਐ ਸਾਬ ਸਾਰਿਆਂ ਨੇ ਗੱਲ ਕੀਤੀ ਬਰਾੜ ਸਾਹਿਬ ਨੇ ਗੱਲ ਕੀਤੀ ਵੀ ਰਾਜਨੀਤਿਕ ਸਾਡੇ মতਪੇਦ ਹੋਣ ਧਾਰਮਿਕ মতਪੇਦ ਹੋਣ ਨਾ ਹੋਣ ਬਣਾਏ ਜਾਣ ਦੇ باوجود ਹਰੇਕ ਦਾ ਉਹਨਾਂ ਕੰਨੀ ਸੀਗਾ ਇੱਕ ਲਗਾਵ ਸੀਗਾ ਰਾਜਨੀਤਿਕ ਮਤ पे ਤਾਂ ਮੇਰੇ ਬਹੁਤ ਸੀ ਸਭ ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਵੀ ਜਾਖੜ ਸਾਹਿਬ ਉੱਥੇ ਬੈਠੇ ਸੀ ਸਾਬ ਮੈਂ ਵੀ ਸਮਝਦਾ ਇਸ ਗੱਲ ਨੂੰ ਜਿਨ੍ਹਾਂ ਹਾਲਾਤਾਂ ਚ ਅੱਜ ਉਹ ਮੌਕੇ ਨਹੀਂ ਗੱਲ ਕਰਾਂਗੇ ਪਰ ਮੈਂ ਆਪਣੇ ਆਪ ਨੂੰ ਇਤਿਹਾਸ ਕਣੀ ਦੇਖ ਕੇ ਕਹਾਂ ਮੈਂ ਆਪਣੇ ਆਪ ਨੂੰ ਏਕ ਲੰਬੇ ਤੋਂ ਘਟ ਨਹੀਂ ਸਮਝਦਾ ਮਹਾਭਾਰਤ ਜਿਨ੍ਹਾਂ ਨੇ ਪੜ੍ਹੀ ਹੈ ਦੇਖਿਆ ਸਮਝਾਇਆ ਇੱਕ ਲਵੇ ਪਾਸੋਂ ਖੜਕੇ ਕਿਉਂਕਿ ਉੱਥੇ ਸਾਰੇ ਦੂਜੇ ਕੌਰਵਾਂ ਦੇ ਪਾਂਡਵਾਂ ਦੇ ਬੱਚੇ ਉੱਥੇ ਟ੍ਰੇਨਿੰਗ ਲੈਂਦੇ ਸੀ ਤੇ ਉਹ ਪਾਸੇ ਖੜਕੇ ਉਹਨਾਂ ਨੇ ਉਹਦਾ ਬੁੱਤ ਬਣਾ ਲਿਆ ਉਹਨਾਂ ਤੋਂ ਜੋ ਸਿੱਖਿਆ ਦਾ ਚਲਾ ਲੈਂਦਾ ਸੀ ਇੰਨਾ ਕੁ ਫਰਕ ਹੈ ਵੀ ਬਾਦਲ ਸਾਹਿਬ ਨੇ ਅੰਗੂਠਾ ਨਹੀਂ ਮੰਗਿਆ ਮੇਰਾ ਕਿਉਂਕਿ ਇੱਕ ਲਵੇ ਤੋਂ ਉਹ ਡਰਦੇ ਸੀ ਵੀ ਇਹਨਾਂ ਸਾਰਿਆਂ ਨੂੰ ਚਾਹੇ ਅਰਜੁਨ ਹੈ ਚਾਹੇ ਦੂਜੇ ਹਨ ਸਾਰਿਆਂ ਨੂੰ ਇੱਕ ਲਵੇ ਨੇ ਲੱਸੀ ਦੇ ਦੇਣੀ ਹੈ ਇੰਗੂਠਾ ਲੈ ਲੈ ਅਵੇਂ ਅੰਗੂਠਾ ਨਾ ਹੋਏ ਤਾਂ ਚਲਵਾਊਗਾ ਕਿਵੇਂ ਆਪਣਾ ਤੈਨੂੰ ਚਲਾਊਗਾ ਕਿਵੇਂ ਮੈਂ ਉਹਨਾਂ ਤੋਂ ਦੂਰ ਬੈਠ ਕੇ ਬੱਸ ਸੁਣਖੇ ਸਭ ਸਾਹਮਣੇ ਆਪੋਜੀਸ਼ਨ 'ਚ ਬੈਠ ਕੇ ਭਾਈ ਸਾਹਿਬ ਰਣਜੀਤ ਜੀ ਨੇ ਗੱਲ ਕੀਤੀ ਮੈਂ ਜਿਹਦੇ ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ 12 ਦੇ 2012 'ਚ ਉਹਨਾਂ ਜਦੋਂ ਐਜ਼ ਅ ਲੀਡਰ ਆਫ ਆਪੋਜੀਸ਼ਨ ਨੂੰ फिलसीटेट करने वास्ते खड़े हुए मुख्यमंत्री देते क्या चौधरी साहब मैं फिर मैं जी सुनील आखो कहीं चौधरी साहब जिस कुर्सी पर बैठे हो उस कुर्सी ते पैंती साल पहले वड्डी चौधरी साहब बैठे थे वो लीडर ऑफ अपोजिशन से चीफ मिनिस्टर कहना उदों भी मैं ही क्या चीफ मिनिस्टर उदो भी मैं ही सर साढ़े लीडर ऑफ अपोजिशन से अख्या ਹੁੰਨ ਵਾਲੇ ਨੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਇਸ ਮਾਹੌਲ ਦੇ ਵਿੱਚ ਇਸ ਕਿਸਮ ਦੇ ਬੰਦਿਆਂ ਦੇ ਨਾਮ ਉਹਨਾਂ ਨੂੰ ਕੋਈ ਕੁਮਾ ਟੰਗਣ ਲੱਗਦਾ ਪਰ ਤੁਸੀਂ ਸਾਰਿਆਂ ਨੇ ਦੇਖਿਆ ਸਾਬ ਇੱਕ ਉਹ ਦਿਨ ਸੀਗੇ ਤੇ ਇੱਕ ਮੇਰੇ ਵਰਗੇ ਨਾ ਚੀਜ਼ ਜੇ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ ਸੁਖਬੀਰ ਜੀ ਬੁਰਾ ਨਾ ਮੰਨਿਓ ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ ਆ ਨਹੀਂ ਮੇਰੇ ਕੋਈ ਦੁਸ਼ਮਣੀ ਸੀਗੀ ਪਰ ਮੈਂਟਰ ਸੀਗੇ ਉਹਨਾਂ ਤੋਂ ਜੋ ਕੁਝ ਸਿੱਖਿਆ ਉਸ ਹੱਕ ਨਾਲ ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ ਕਿਉਂਕਿ ਨਿਘਾਰ ਹੀ ਆਇਆ ਹੈ ਰਾਜਨੀਤੀ ਜੇ ਅੱਗੇ ਸੇ ਪਿੱਛਾ ਬੁਲਾ ਰਾ ਨਾਮ ਬੁਲਾ ਲਟੂਰੀ ਪਿਛਲੇ ਤੋਂ ਅੱਗੇ ਚੰਗੇ ਕਰਵਾ ਦਿੰਦੇ ਹੁਣ ਵਾਲੇ ਉਹਨਾਂ ਨੂੰ ਅੱਗੇ ਚੰਗਾ ਕਰਵਾ ਦਿੰਦੇ ਤੇ ਜਦੋਂ ਕੋਈ ਆ ਜੀ ਗੱਲ ਹੋਈ ਵੀ ਗਲਤ ਅੰਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਮੈਂ ਚੱਲ ਕੇ ਬਾਦਲ ਸਾਹਿਬ ਕੋਲ ਗਿਆ ਸਾਹਿਬ ਕਹਿੰਦੇ ਦੱਸੋ ਚੋਹ ਸਾਹਿਬ ਮੈਂ ਕਹਿੰਦਾ ਜੀ ਅੱਜ ਮੈਂ ਤੁਹਾਡੇ ਨਾਲ ਸ਼ਿਕਵਾ ਕਰਨ ਆਇਆ ਗਿਲਾ ਲੈ ਕੇ ਆਇਆ ਸ਼ਿਕਾਇਤ ਲੈ ਕੇ ਆਇਆ ਦੱਸੋ ਕੀ ਗੱਲ ਹੋ ਗਈ ਮੈਂ ਮੈਂ ਕਹਿੰਦਾ ਜੀ ਇਸ ਕਿਸਮ ਦੇ ਗਲਤ ਬੰਦਿਆਂ ਨੂੰ ਨਕੇਲ ਪਾਣੀ ਚਾਹੀਦੀ ਹੈ ਇਹ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਦਾ ਜਗ੍ਹਾ ਨਹੀਂ ਹੋਣੀ ਚਾਹੀਦੀ ਇਹ ਬਦਮਾਸ਼ ਕਿਸਮ ਦੇ ਲੋਕ ਕ੍ਰਿਮੀਨਲ ਐਲੀਮੈਂਟ ਜਿਹੜੇ ਅੰਦਰ ਆ ਗਏ ਕੋਈ ਰੈਪਿਸਟ ਹੈ ਕੋਈ ਗੈਂਗਸਟਰਸ ਹੈ ਤੇ ਉਹਨਾਂ ਨੇ ਕਿਹਾ ਕਿ ਅਕਰਜ਼ ਤੁਸੀਂ ਮੇਰੇ ਕੰਮ ਕਰਨ ਦਾ ਤਰੀਕਾ ਮੈਂ ਕਿਹਾ ਸਰ ਮੈਂ ਜਾਣਦਾ ਐ ਇਸੇ ਕਰਕੇ ਤਾਂ ਤੁਹਾਡੇ ਕੋਲ ਆ। ਤਵੱਕਕਾ ਐ ਤੁਹਾਡੇ ਤੋਂ। ਤੁਸੀਂ ਇੱਕ ਬਜ਼ੁਰਗ ਹੋ ਯੂ ਆਰ ਅ ਸਟੇਟਸਮੈਨ। ਤੁਸੀਂ ਨੱਥ ਪਾ ਸਕਦੇ ਹੋ ਰੋਕੋ ਇਹਨਾਂ ਲੋਕਾਂ ਨੂੰ। ਇਹਨਾਂ ਲੋਕਾਂ ਦਾ ਰਾਜਨੀਤੀ ਦੇ ਅੰਦਰ ਕੋਈ ਜਗ੍ਹਾ ਨਹੀਂ ਲੋਕਤੰਤਰ ਅਧਿਕਾਰ ਦਿੰਦਾ ਸਭ ਆਪਾਂ ਦੇਖੀ ਜਾਂਦੇ ਲੋਕਤੰਤਰ ਦਾ ਜਿਸ ਤਰ੍ਹਾਂ ਦੇ ਦੁਰਵਰਤ ਹੋ ਰਹੀਆਂ ਸਾਡੇ ਸਾਹਮਣੇ ਐ। ਮਜ਼ਾਕ ਬਣ ਗਿਆ ਲੋਕਤੰਤਰ ਦਾ। ਪਰ ਮੈਂ ਜਾ ਕੇ ਕੋਈ ਮਨੂ ਗਿਲਾ ਸ਼ਿਕਵਾ ਸੀ ਤੇ ਮੈਂ ਜਾ ਕੇ ਕਹਿ ਵੀ ਦਿੰਦਾ ਸੀ ਕਹਿੰਦੇ ਨਹੀਂ ਮੈਂ ਸਭ ਦੇਖੂੰਗਾ ਉਹ ਬੜਪਨ ਸੀ ਸਾਹਬ ਉਹਨਾਂ ਆਦਮੀ ਦਾ ਜੇ ਅੰਗੂਠੇ ਲੈਣ ਵਾਲੀ ਗੱਲ ਹੁੰਦੀ ਮੇਰੇ ਤਾਂ ਥੋਣ ਬਚਾਈ ਉਹਨਾਂ ਨੇ ਇੱਥੇ ਆ 12 13 ਦੀ ਗੱਲ ਹੈ ਜੀ 12 13 ਤੇ ਇੱਥੇ ਹੜ ਆ ਗਏ ਸੀ ਸਾਰੇ ਆਪਣਾ ਮਾਲਵਾ ਸਾਰਾ ਏਰੀਆ ਸਾਰਾ ਡੁੱਬ ਗਿਆ ਸੀ ਇੱਥੋਂ ਤੋਂ ਮਲੋੜ ਤੋਂ ਲੈ ਕੇ ਇਧਰਲੇ ਪਾਸੇ ਕਿੱਦੜਵਾ ਤੇ ਆ ਮੁਖਸਰ ਤਾਂ ਸਾਰਾ ਏਰੀਆ ਆਬਨ ਕੇ ਭਰ ਗਿਆ ਗੋਡੇ-ਗੋਡੇ ਪਾਣੀ ਖੜਾ ਸੀ ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆਏ ਤੇ ਉਹ ਤੋਂ ਗੱਲ ਕੀਤੀ ਵੀ ਕੋਈ ਪੰਜਾਬ ਦਾ ਕੋਈ ਦੋ ਬਾਦਲ ਸਾਹਿਬ ਨੇ ਮਨੂੰ ਮੌਕਾ ਦਿੱਤਾ ਚੋਹ ਸਾਹਿਬ ਉਹ ਕਹਿਣਗੇ ਤੇ ਮੈਂ ਕਹਾਂ ਜੀ ਪੰਜਾਬ ਦਾ ਕੋਈ ਬਾਹ ਫੜਨ ਵਾਲਾ ਚਾਹੀਦਾ ਪੰਜਾਬ ਦੀ ਮਦਦ ਕਰੋ ਤੇ ਹੱਸ ਕੇ ਬੋਲੇ ਡਾਕਟਰ ਮਨਮੋਹਨ ਸਿੰਘ ਵੀ ਅੱਜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਇਹ ਦੇਖ ਰਿਹਾ ਇੱਕ ਚੀਫ ਮਿਨਿਸਟਰ ਤੇ ਲੀਡਰ ਆਫ اپੋਜੀਸ਼ਨ ਦੋਨੋਂ ਇੱਕੋ ਹੀ ਬੋਲੀ ਬੋਲ ਰਹੇ ਆ ਮੈਂ ਕਹਾਂ ਜੀ ਅਸੀਂ ਪੰਜਾਬ ਦੀ ਗੱਲ ਕਰੀ ਜਾਂਦੇ ਆ ਆ ਇੱਕ ਗੱਲ ਸੀ ਪਰ ਉਹਦੇ ਬਾਅਦ ਉਹਨਾਂ ਨੇ ਕਿਹਾ ਮੈਂ ਦਿੱਲੀ ਬੁਲਾਉਂਗਾ। ਬਾਦਲ ਸਾਹਿਬ ਕੋਲ ਐਸਾ ਚੀਫ ਮਿਨਿਸਟਰ ਮੈਸੇਜ ਆਇਆ ਵੀ ਆ ਜਾਓ ਉੱਥੇ ਪਲੈਨਿੰਗ ਕਮਿਸ਼ਨ ਨਾਲ ਮੀਟਿੰਗ ਹੈ ਤੁਹਾਡੀ। ਮੰਨੂ ਹੀ ਜਦੋਂ ਬਾਦਲ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਖਰ ਸਾਹਿਬ ਚੱਲੋਗੇ? ਮੈਂ ਕਿਹਾ ਜੀ ਬਿਲਕੁਲ ਚੱਲੂੰਗਾ। ਕਹਿੰਦੇ ਜੀ ਇਹ ਪਲਾਣੇ ਦਿਨ 3 ਦਿਨਾਂ ਬਾਅਦ ਜਾਂ 2 ਦਿਨਾਂ ਬਾਅਦ ਬੁਲਾਇਆ ਤੇ ਆਪਾਂ ਦਿੱਲੀ ਮਿਲਦੇ ਮੈਂ ਕਿਹਾ ਅੱਛਾ ਜੀ। ਫੋਨ ਰੱਖਤਾ ਉਹਨਾਂ ਨੇ ਕਹਿ ਕੇ। 5 ਮਿੰਟ ਬਾਅਦ ਫੇਰ ਮੁੜ ਕੇ ਫੋਨ ਆਂਦਾ ਪੀਏ ਨੇ ਕਿਹਾ ਕਿ ਸੀਐਮ ਸਾਹਿਬ ਗੱਲ ਕਰਨਗੇ। ਮੈਂ ਕਿਹਾ ਹੁਣੇ ਤਾਂ ਗੱਲ ਹੋਈ ਕਿ ਨਹੀਂ ਉਹ ਕਹਿੰਦੇ ਗੱ ਸਭ ਅੰਗੂਠਾ ਲੈਣਾ ਛੱਡਿਓ ਉਹਨਾਂ ਨੇ ਚੀਮਾ ਸਾਹਿਬ ਮੈਨੂੰ ਕਹਿੰਦੇ ਕਹਿੰਦਾ ਚੋਸਾ ਮੇਰੇ ਦਿਮਾਗ 'ਚ ਆਈ ਨਹੀਂ ਤੁਸੀਂ ਕਰਨ ਕੀ ਲੱਗੇ ਹੋ ਮੇਰੇ ਨਾਲ ਚੱਲ ਕੇ ਮੈਂ ਕਹੀ ਕਰਨਾ ਕੀ ਹੈ ਪੰਜਾਬ ਦੀ ਉੱਥੇ ਜਾ ਕੇ ਪਾਣੀ ਦੇ ਵਾਸਤੇ ਕੋਈ ਪੈਸਿਆਂ ਦੀ ਗੱਲ ਗ੍ਰਾਂਟ ਦੀ ਗੱਲ ਕਰਾਂਗੇ ਉਹ ਕਹਿੰਦੇ ਉਹ ਤਾਂ ਠੀਕ ਹੈ ਚੋਸਾ ਵਸ ਕੇ ਕਹਿਣ ਲੱਗੇ ਕਹਿੰਦਾ ਥੋੜੇ ਕਾਂਗਰਸ ਪਾਰਟੀ ਵਾਲੇ ਥੋੜੇ ਮਗਰ ਵੈਸੇ ਡਾਂਗਾਂ ਚੱਕੀ ਫਿਰਦੇ ਸਵੇਰੇ ਕਢਾ ਦੇਣਗੇ ਵੀ ਆ ਬਾਦਲ ਨਾਲ ਸਕੀਰੀ ਪਾਈ ਬੈਠਾ ਜੇ ਕੋਈ ਹੋਰ ਹੁੰਦਾ ਨਾ ਸਾਹਿਬ ਹੁੰਦਾ ਸਾਹਿਬ ਤੇ ਕਰ ਦੇਣਾ ਸੀ ਕੰਮ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਹੁੰਦੇ ਮੇਰੇ ਬੱਚੂ ਆ ਲੀਡਰ ਉਹ ਆਪੋਜੀਸ਼ਨ ਠੋਕ ਦਿਆਂਗੇ ਨਾਲ ਨਾਲ ਤੇ ਨਾਲ ਪੈਸੇ ਲਿਆਵਾਂਗੇ ਕਿਉਂ ਮਲੂਕਾ ਸਾਹਿਬ ਦੱਸੋ ਕੋਈ ਐਡਾ ਜਿਗਰੇ ਵਾਲਾ ਕੋਈ ਹੈ ਸਾਹਿਬ ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਹਿਬ ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਐ ਗੱਲਾਂ ਕਰਦੇ ਐ ਤੂੰ ਕੋ ਸਾਹਮਣੇ ਉਹ ਵੀ ਦੇਖ ਲੈਂਦੇ ਸਾਹਿਬ ਕੋਈ ਐਡਾ ਸ਼ੇਰ ਸ਼ੂਰ ਨਹੀਂ ਸਾਹਿਬ ਕਿਸੇ ਦੇ ਮੁੰਡੇ ਕਿ ਥੱਪੜ ਮਾਰਦੇ ਸਾਬ ਚੋਰ ਦੇ ਪੈਰ ਨਹੀਂ ਹੁੰਦੇ ਇਸੇ ਕਰਕੇ ਅਗਲਾ ਕੋ ਕਹਿੰਦਾ ਦੱਖ ਚਾ ਕੇ ਭਾਗਾ ਗੱਲ ਕਰ ਗੱਲ ਕੀ ਕਰਨ ਸਾਬ ਪਤਾ ਜੀ ਹਸਣ ਵਾਲੀ ਗੱਲ ਨਹੀਂ ਆ ਆ ਬਿਲਕੁਲ ਐ ਨਪੀ ਤੋਲੀ ਗੱਲ ਐ ਦੇਖ ਲੈਂਦੇ ਐ ਤੇਜ ਲੋਕ ਐ ਸਾਬ ਲੋਕਾਂ ਨੂੰ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਤੁਰ ਲਿਆ ਉਹ ਇਹਨਾਂ ਨੂੰ ਛੱਡਦੇ ਸਾਬ ਜਿਹੜੇ ਅਚਕਨ ਬਣਾਈ ਫਿਰਦੇ ਆ ਉਹਨਾਂ ਨੇ ਪਰ ਉਹ ਜਿਹੜੀ ਤਾਕਤ ਐ ਨਾ ਸਾਬ ਇੱਕ ਫਰਕ ਮੈਂ ਦੱਸਣਾ ਚਾਹਣਾ मेरा बादल साहब वास्ते पूरा ठुकदा है एक हुंदी है थोड़ी इज्जत एक हुंदा ਤੁਹਾਡਾ ਰੁਤਬਾ ਜਿਹਨੂੰ ਕਹਿੰਦੇ ਆ ਰਿਸਪੈਕਟ ਐਂਡ ਯੂਰ ਅਥਾਰਟੀ ਦੋ ਕਿਸਮ ਦੀਆਂ ਹੁੰਦੀਆਂ ਤਿੰਨ ਜੀ ਤੁਸੀਂ ਦੇਖਿਆ ਸਭ ਇੱਕ ਹੁੰਦੀ ਹੈ ਤਾਕਤ ਦੇ ਨਾਲ ਕੁਰਸੀ ਤੇ ਬੈਠ ਕੇ ਤਾਂ ਹਰੇਕ ਮਾਤੜ ਬਣ ਜੂਗਾ ਸਾਹਿਬ ਹਰੇਕ ਹੀ ਫੰਨੇ ਕਾ ਹੈ ਸਿਆਣਾ ਵੀ ਸਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ ਉਸ ਤੋਂ ਕੋਈ ਤਕੜਾ ਨਹੀਂ ਹੁੰਦਾ ਇੱਕ ਹੁੰਦਾ ਪਰਸਨੈਲਿਟੀ ਡਰਾਈਵਨ ਇਸ ਕਰਕੇ ਮੈਂ ਕਿਹਾ ਸੀ ਬਾਦਲ ਸਾਹਿਬ ਉਹਨਾਂ ਦੇ ਅੱਜ ਦੇ ਤੈਨੂੰ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਐ ਮਾਤੜ ਜਿਹੜੇ ਇੱਕ ਦੋ ਪਹਿਲਾਂ ਹੋ ਗਏ ਗਏ ਚੱਲ ਰਹੇ ਜਿਹੜੇ ਕੀ ਕਹਿੰਦੇ ਹੁੰਦੇ ਸੀ ਕੋਈ ਸਾਹਬ ਲੈਂਦਾ ਨਹੀਂ ਸੀ ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ ਬਾਦਲ ਸਾਹਿਬ ਦੀ ਗੱਲ ਹੋ ਗਈ ਸਾਹਿਬ not because he was a chief minister sir because of हू ही वाज की ਉਹਨਾਂ ਦੀ ਸ਼ਖਸੀਅਤ ਸੀਗੀ ਇਸ ਕਰਕੇ ਉਹਨਾਂ ਦੇ ਨਾਲ ਦੇ ਨਾਲ ਗੱਲ ਕਰਦੇ ਚੀਮਾ ਸਾਹਿਬ ਨੇ ਵਿਕਾਸਪੁਰਸ਼ ਆਖਿਆ ਬਿਲਕੁਲ ਸਹੀ ਹੈ ਸਾਹਿਬ ਹੋਰ ਉਹਨਾਂ ਦੇ ਕੰਮ ਖੇਤੀਬਾੜੀ ਐਜ਼ ਅ ਕਿਸਾਨ ਮੈਂ ਤਾਂ ਹਮੇਸ਼ਾ ਕਹਿੰਦੇ ਸੀ ਕਿ ਕਿਸਾਨ ਤਾਂ ਸਾਰੇ ਐ ਅੱਜ ਕੱਲ ਦਾ ਹਰੇਕ ਕੋਈ ਮਾਤਲ ਮੇਰੇ ਵਰਗਾ ਵਿਜੇ ਨੇ ਕਿਤੇ ਖੇਤ ਨਹੀਂ ਦੇਖਿਆ ਉਹ ਵੀ ਗੱਲ ਝਾਰਾ ਪਰਨਾ ਪਾ ਕੇ ਕਿਸਾਨ ਬਣਿਆ ਖੜਾ ਹੁੰਦਾ ਪਰ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਸਾਹਿਬ ਰਣਾ ਸਾਰਿਆਂ ਦੇ باوجود ਜੋ ਕੁਝ ਪੰਜਾਬ ਵਾਸਤੇ ਕੀਤਾ ਜੋ ਕੀਤਾ ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ ਵਿੱਚ ਮੇਕਸ ਹਿਮ ਅ ਸਟੇਟਸਮੈਨ ਉਹ ਸੀਗਾ ਜਦੋਂ 96 97 'ਚ ਉਹ ਕੋਈ ਪੋਲੀਟੀਕਲ ਅਲਾਈਅንስ ਨਹੀਂ ਸੀਗਾ ਸਾਹਿਬ ਉਹ ਕੋਈ ਵੋਟਾਂ ਵਾਸਤੇ ਅਲਾਈਅንስ ਨਹੀਂ ਸੀਗਾ ਉਹ ਅਲਾਈਅንስ ਸੀਗਾ ਜਿਸ ਭਾਮੜ ਤੋਂ ਪੰਜਾਬ ਨਿਕਲ ਕੇ ਦੌਰ ਤੋਂ ਗੁਜ਼ਰਿਆ ਸੀਗਾ ਉਹ 80 ਦੇ ਦਹਾਕੇ ਤੋਂ ਲੈ ਕੇ 96 ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ ਜਿਸ ਕਿਸਮ ਦਾ ਜ਼ਹਿਰ ਜਿਸ ਕਿਸਮ ਦੀ ਦੋਹਾੜ ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵਜਦੇ ਐ ਉਹਨਾਂ 'ਚੋਂ ਪੰਜਾਬ ਨਿਕਲਿਆ ਸੀਗਾ ਉਦੋਂ ਮੱਲਮ ਲਾਣ ਦੀ ਜ਼ਰੂਰਤ ਸੀਗੀ ਸਾਬ ਆਹ ਭਾਈਚਾਰਕ ਸਾਂਝ ਬਣੀ ਰਵੇ ਮੈਂ ਸਲਾਮ ਕਰਦਾ ਹਾਂ ਉਸ ਸਪਿਰਿਟ ਨੂੰ ਸਾਬ ਪੰਜਾਬ ਦੀ ਸਰ ਤੋਂ ਵੱਡੀ ਮੈਂ ਸਮਝਦਾ ਗੁਰੂ ਮਹਾਰਾਜ ਦੇ ਜੋ ਕਿਹਾ ਸੀਗਾ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੋ ਉਹਦੇ ਤੇ ਪਹਿਰਾ ਦਿੰਦੇ ਉਹਨਾਂ ਨੇ ਵੀ ਆ ਕਿਤੇ ਦੇਖਿਓ ਸਾਡਾ ਗਵਾਂਢੀ ਮੁਲਕ ਬੈਠਾ ਆ ਇੱਥੇ ਫਰਾ ਤਫਰੀ ਦਾ ਫਾਇਦਾ ਉਠਾ ਕੇ ਸਾਡੇ ਭਾਈਚਾਰੇ ਸਾਂਝੇ ਖੋਰਾ ਨਾ ਲਾ ਦੇਣ ਦੂਜੀ ਗੱਲ ਜਿਹੜੀ ਸਾਰੇ ਸਾਥੀਆਂ ਨੇ ਕੀਤੀ ਹੈ ਉਹਨਾਂ ਨੇ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੱਤਾ ਵੀ ਮੋਰ ਪਾਵਰਸ ਟੂ ਦਾ ਸਟੇਟ ਮੈਂ ਸਮਝਦਾ ਫੈਡਰਲ ਸਟਰਕਚਰ ਦੀ ਨਿਯੋ ਹੀ ਉੱਥੋਂ ਪੈਦਾ ਹੁੰਦੀ ਹੈ ਸਭ ਉਹਦੇ ਤੇ ਪੈਰਾ ਦਿੱਤਾ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅੱਜ ਇਸ ਮੈਂਸ ਤੋਂ ਬਹੁਤ ਡੂੰਘੀਆਂ ਸਾਰਥਕ ਤੇ ਅੱਜ ਸਮਾਂ ਦੀ ਜਿਹੜੀ ਲੋੜ ਹੈ ਉਹ ਗੱਲਾਂ ਕੀਤੀਆਂ ਗਈਆਂ ਆ ਇੱਥੇ ਦੋ ਲਾਈਨਾਂ ਦੇ ਵਿੱਚ ਦੋ ਅਲਫਾਂ ਦੇ ਵਿੱਚ ਮੁਕਾਉਣ ਵਾਲੀ ਗੱਲ ਨਹੀਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸਲ ਸ਼ਰਧਾਂਜਲੀ ਅਸਲ ਉਹਨਾਂ ਦੀ ਯਾਦ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਆ ਜਿਹੜੇ ਪੰਜਾਬ ਦੇ ਜ਼ਖਮ ਐ ਪੰਜਾਬ ਦੇ ਖਦਸੇ ਐ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਖੌਫ ਐ ਉਹ ਅਗਰ ਬਾਦਲ ਸਾਹਿਬ ਦੀ ਯਾਦ ਚ ਨਾ ਚੱਕਾਂਗੇ ਤਾਂ ਫਿਰ ਚੱਕਾਂਗੇ ਕਿਹਦੇ ਉੱਤੇ ਸਾਬ ਪਰ ਬਾਦਲ ਸਾਹਿਬ ਨੇ ਜਿਸ ਤਰ੍ਹਾਂ ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ 96 ਦਾ 97 ਚ ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਹ ਤੋਂ ਭਟਕਣ ਲੱਗੇ ਐ ਕੋਈ ਕਰੜਾ ਜਿਗਰੇ ਵਾਲਾ ਬੰਦਾ ਇਹੋ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿਹਾ ਹਰੇਕ ਪੰਜਾਬ ਸ਼ੇਅਰ ਕਰਦਾ ਹੈ ਉਹਨਾਂ ਭਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ ਪੰਜਾਬ ਦੇ ਨੇਤਾ ਸੀਗੇ ਲੋਕ ਉਹਨਾਂ ਕੋ ਨਹੀਂ ਝਾਕਦੇ ਸੀਗੇ ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ ਆ ਜਿਹੜੀਆਂ ਖਦਸੇ ਤੋਂ ਜाहिर ਕੀਤੇ ਗਏ ਹੈ ਮੇਰਾ ਮੰਨਣਾ ਹੈ ਜਿੰਨਾ ਕਿ ਮੈਂ ਸਮਝਦਾ ਮੇਰੀ ਛੋਟੀ ਜੀ ਸੋਚ ਹੈ ਪੰਜਾਬੀ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦਾ ਹੈ ਅੱਜ ਕੱਲ ਤਾਂ ਜਦੋਂ ਦਾ ਵਟਸਐਪ ਵਾਲਾ ਜਮਾਨਾ ਹੈ 24 ਆਵਰ ਨਿਊਜ਼ ਹੈ ਸ਼ਾਮ ਤਿੰਨ ਦਾ ਅਗਲਾ ਕੋ ਹੋਰ ਪੜਨ ਲੱਗ ਜਾਂਦਾ ਹੈ ਕੋ ਬਾਆ ਜੀ ਉਹਦਾ ਤਾਂ ਅਗਲਾ ਕੋਈ ਨਾ ਕੋਈ ਹੋਰ ਦੱਸੋ ਜੀ ਉਹ ਅਗਲੀ ਪਿਛਲੀ ਭੁੱਲ ਕੇ ਅਗਲੀ ਗੱਲ ਕਰ ਦਿੰਦਾ ਪਰ ਪੰਜਾਬੀ ਜਿਹੜੀ ਗੱਲ ਭੁੱਲਦਾ ਨਹੀਂ ਉਹ ਹੈ ਜਿੱਥੇ ੱੱਕਾ ਹੋਇਆ ਹੋਵੇ ਆਤਾ ਖਾਲਸਾ ਸਜਾਇਆ ਐਸੇ ਕਰਕੇ ਸੀਗਾ ਜ਼ੁਲਮ ਤੇ ਜ਼ਬਰ ਤੇ ੱੱਕੇ ਦੇ ਖਿਲਾਫ ਇਸ ਕਰਕੇ ਮੈਂ ਕਹਿਣਾ ਚਾਹਨਾ ਸਾਡੇ ਜੋਸ਼ ਨੂੰ ਬਗਾਨਣ ਦੀ ਲੋੜ ਨਹੀਂ ਪੰਜਾਬੀਆਂ ਦੇ ਜੋਸ਼ ਨੂੰ ਕੋਈ ਇਮਤਿਹਾਨ ਦੀ ਲੋੜ ਨਹੀਂ ਕੋਈ ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਅੱਜ ਜੇ ਸਾਨੂੰ ਲੋੜ ਹੈ ਜੇ ਨਾ ਹਾਲਾਤਾਂ ਦੇ ਵਿੱਚ ਉਹ ਹੈ ਜੋਸ਼ ਦੇ ਨਾਲ ਹੋਸ਼ ਦੇਸ ਅੱਜ ਨੂੰ ਮੈਂ ਅਪੀਲ ਇੱਥੇ ਬਾਦਲ ਸਾਹਿਬ ਦੇ ਯਾਦ ਦੇ ਸਜੂਰੀ 'ਚ ਗੁਰੂ ਮਹਾਰਾਜ ਦੀ ਜੂਰੀ 'ਚ ਖੜ ਕੇ ਕਹਿ ਸਕਦਾ ਸਾਥੀਓ ਠੰਡੇ ਕਲੇਜੇ ਨਾਲ ਧਰਮੇ ਨਾਲ ਸੋਚ ਕੇ ਉਹਦੇ ਬਾਅਦ ਕੋਈ ਕਦਮ ਪਟਣਾ ਮੈਂ ਤਾਂ ਇੰਨਾ ਹੀ ਦੇਖਿਆ ਵੀ ਅੱਜ ਦੇ ਦਿਨ ਜਿਨ੍ਹਾਂ ਨੂੰ ਬਾਅਦ 'ਚ ਆਪਾਂ ਕੋਈ ਨਾਮ ਨਾ ਦਈਏ ਕੋ ਹੋਰ ਛੋਟੇ ਮੰੰਦਾ ਮੰੰਦਾ ਸ਼ਬਦ ਨਾ ਬੋਲੀਏ ਇਹਦੀ ਜ਼ਿੰਮੇਵਾਰੀ ਤਾਂ ਲਈਏ ਜੋਸ਼ੀ ਸਾਹਿਬ ਇਹ ਆਪੇ ਆਪ ਤਾਂ ਨਹੀਂ ਆਏ ਵੋਟਾਂ ਲੈ ਕੇ ਆਏ ਐ ਲੋਕਾਂ ਨੇ ਜਿਤਾਇਆ ਹੈ ਜਿਨ੍ਹਾਂ ਦੇ ਕੋਲ ਫਰਜ਼ ਸੀਗਾ ਚੌਕੀਦਾਰੀ ਦਾ ਉਹਨਾਂ ਨੂੰ ਵੀ ਚਿਤਾ ਕੇ ਭੇਜਿਆ ਹੈ ਬਾਹਰੋਂ ਤਾਂ ਨਹੀਂ ਆਏ ਇੱਥੇ ਵਾਲੇ ਨੇ ਜਿਤਾ ਕੇ ਭੇਜਿਆ ਤੇ ਮੇਰੀ ਬੇਨਤੀ ਇੱਥੇ ਬੈਠੇ ਸਾਰੇ ਬਹੁਤ ਹੀ ਸੀਨੀਅਰ ਲੀਡਰ ਸਾਹਿਬਾਨ ਬੈਠੇ ਐ ਇਹਨਾਂ ਦੇ ਨਾਲ-ਨਾਲ ਮੈਂ ਆਮ ਪੰਜਾਬੀ ਨੂੰ ਅਜ ਬੇਨਤੀ ਕਰਨਾ ਚਾਹੂੰਗਾ ਸਾਥੀਓ ਬਿਲਕੁਲ ਠੀਕ ਹੈ ਉਸ ਟਾਈਮ ਤੁਸੀਂ ਗੁੱਸੇ 'ਚ ਸੀਗੇ ਬੇਹਨਾਂ ਨੂੰ ਸਭ ਕੁਝ ਘਾਣਾ ਪੁਰਾਣੇ ਵਾਲਿਆਂ ਨੂੰ ਸਾਰਿਆਂ ਨੂੰ ਮਾਝ ਦੇਣਾ ਹੈ ਠੀਕ ਹੈ ਸਭ ਤੁਹਾਡਾ ਹੱਕ ਹੈ ਵੋਟ ਦਾ ਤੁਹਾਡਾ ਹੱਕ ਹੈ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਜੇ ਦੇਸ਼ ਦੇ ਸਾਰੇ ਉਸ ਗੱਲ ਨੂੰ ਕਦਰ ਕਰਦੇ ਆ ਪਰ ਆਹ ਤਾਂ ਦੇਖ ਲਿਓ ਵੀ ਅੱਗੇ ਦੇਣ ਕਿਨੂੰ ਲੱਗੇ ਆ ਮੈਂ ਆਹੀ ਬੇਨਤੀ ਕਰਨਾ ਹੈ ਸਾਥੀਓ ਸचेत ਹੋ ਕੇ ਫੇਰ ਦੇਖ ਕੇ ਕਿੰਨੇ ਲੋਕਾਂ ਨੂੰ ਆਪਾਂ ਤਵਕਕੋ ਰੱਖਦੇ ਆ ਵੀ ਸਾਡੇ ਪੰਜਾਬ ਦੇ ਜਿਹੜੇ ਮੁੱਢ ਤੋਂ ਚੱਲੇ ਆ ਰਹੇ ਫੈਸਲੇ ਸਾਡੇ ਖਦਸੇ ਜਿਹੜੇ ਆ ਦਰਦ ਹੈ ਉਹਨਾਂ ਨੂੰ ਸੁਲ ਜਾਊਗਾ ਕੌਣ ਸਾਹਿਬ ਐ ਸੁਲ ਜਾਣਗੇ ਉਹ ਕਹਿੰਦੇ ਨਾ ਇਹ ਟਿਫਲ ਕਿਆ ਲੜਾਂਗੇ ਜੋ ਘुटनों ਕੇ ਬਲ ਚੱਲਣਗੇ ਨਾ ਤੋ ਤੋ ਕਰਨੀ ਸਮਝਾਂਦਾ ਕਰਨੀ ਸਮਝਾਂਦਾ ਆ ਇੱਥੇ ਪੰਜਾਬ ਸੀਗਾ ਆ ਇੱਥੇ ਦਰਦ ਸੀਗਾ ਬਾਦਲ ਸਾਹਿਬ ਨੇ ਕੋਈ ਕਾਟ ਨਹੀਂ ਰੱਖੀ ਸਾਰੇ ਸਾਡੇ ਸਾਥ ਦੇ ਲੀਡਰਾਂ ਨੂੰ ਕੋਈ ਕਾਟ ਨਹੀਂ ਰੱਖੀ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਵਾਸਤੇ ਪਰ ਫੈਸਲਾ ਲੈਣ ਵਾਲਿਆਂ ਵਿੱਚ ਵੀ ਤਾਂ ਕੋਈ ਜਿਗਰਾ ਚਾਹੀਦਾ ਹੈ ਕੌਣ ਲਹੂਗਾ ਸਾਹਿਬ ਹੈ ਕਿਸੇ 'ਚ ਕੋਈ ਹਿੰਮਤ ਨਾ ਚੇ ਦੇਖ ਲਓ ਸਾਰੇ ਕੱਢ ਕੇ ਦੇਖ ਲਓ ਸਾਹਿਬ ਵੀ ਕਿਹੜੇ-ਕਿਹੜੇ ਲੋਕ ਅੱਜ ਹਿੰਦੁਸਤਾਨ ਦੀ ਚੌਧਰ ਪਾੜ ਰਹੇ ਐ ਵੀ ਸਾਨੂੰ ਦਿਓ ਅਸੀਂ ਮਸਲੇ ਹੱਲ ਕਰਦੇ ਆ ਇੱਕ ਪਹਿਲਾਂ ਵੀ ਆ ਕੇ ਗਿਆ ਸੀਗਾ ਸਾਹਿਬ ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ ਸਰ ਨੀਰਾ ਮਾਰ ਲਿਓ ਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਰ ਕੈਪੇਬਿਲਿਟੀ ਕਾਬਲੀਅਤ ਹੈ ਸਰ ਕੰਮ ਕਰਨ ਦੀ ਕਾਬਲੀਅਤ ਵਾਲੇ ਨੂੰ ਦੇਖ ਕੇ ਦਿਓ ਮਨਸ਼ਾ ਵਾਲੇ ਨੂੰ ਦੇਖ ਕੇ ਗਿਓ ਜੇ ਕੋਈ ਫੈਸਲਾ ਕਿਸੇ ਦਾ ਗਲਤ ਲੱਗੇ ਤਾਂ ਹੀ ਮੈਂ ਕਹਿਆ ਸਰ ਪੰਜਾਬੀ ਜ਼ਬਰ ਨਹੀਂ ਪੁੱਲਦਾ ਟੱਕਾ ਨਹੀਂ ਤਿੰਨੂ ਜੀ ਟੜ ਦੇ ਟੱਕਾ ਦਾ ਫੇਰ ਅਸੀਂ ਤਾਂ ਫੇਰ ਉਹ ਕਹਿੰਦੇ ਨਾ ਟਿੱਟਣ ਵਾਂਗੂ ਤਾਂ ਫੇਰ ਜਾ ਵਜਾਂਗੇ ਠਾ ਲੈਣੇ ਜੀ ਇਸ ਕਰਕੇ ਬੜੇ ਸੋਚ ਸਮਝ ਕੇ ਬਾਦਲ ਸਾਹਿਬ ਦੀ ਸੱਚੀ ਸ਼ਰਧਾਂਜਲੀ ਹੈ ਵੀ ਆਪਾਂ ਹੋਸ਼ੋ ਹਵਾਸ ਦੇ ਵਿੱਚ ਆਪਣੇ ਨੂੰ ਇਸਤੇਮਾਲ ਨਾ ਹੋਣ ਦੇ ਕੇ ਪੰਜਾਬ ਦੇ ਹਿੱਤਾਂ ਵਾਸਤੇ ਸਾਰਿਆਂ ਨੇ ਬਹੁਤ ਜਿਹੜੀਆਂ ਡੂੰਗੀਆਂ ਪਹਿਲਾਂ ਆ ਤਾਂ ਬਚਾ ਲਓ ਪਾਣੀ ਦਾ ਬਚਾ ਲਓ ਇੱਥੇ ਬੰਜਰ ਹੋ ਜਾਊਗਾ ਇੱਥੇ ਕੀ ਹਾਲਾਤ ਬਣਨੇ ਆ ਨਾ ਰਹੇਗਾ ਬਾਸ ਨਾ ਬਜੇਗੀ ਬਾਸਰੀ ਸਾਰੀਆਂ ਗੱਲਾਂ ਬੈਠ ਕੇ ਤੇ ਮੈਂ ਤਾਂ ਕਿਦੇ ਸਾਰੇ ਬੈਠੇ ਆ ਆ ਵੀ ਬੇਨਤੀ ਕਰੂੰਗਾ ਵੀ ਇੱਥੇ ਮੰਚ ਤੇ ਨਹੀਂ ਕਿਦੇ ਬੈਠ ਕੇ ਡਿਸਕਸ਼ਨ ਵਾਰਤਾ ਲਾਪ ਦੀ ਗੱਲ ਹੋਈ ਇੱਥੇ ਵਾਰਤਾ ਲਾਪ ਕਰਨ ਦਾ ਸਮਾਂ ਹੈ ਤੇ ਵਾਰਤਾ ਲਾਪ ਕਰੀਏ ਸਭ ਸਾਰੇ ਬੈਠ ਕੇ ਲੋਕਾਂ ਨੂੰ ਜਾਣੂ ਕਰਾਓ ਲੋਕਾਂ ਨੂੰ ਪਤਾ ਲੱਗੇ ਇੱਥੇ ਚਾਰ ਬੰਦੇ ਬੈਠ ਕੇ ਆਪਾਂ ਗਿਚਮਿਚ ਕਰਨੀ ਲੋਕਾਂ ਨੇ ਕਹਦੇ ਤਾਂ ਆਪ ਦੀ ਖਿਚੜੀ ਪਕਾਈ ਜਾਂਦੇ ਆ ਲੋਕਾਂ ਨੂੰ ਨਾਲ ਲੈ ਕੇ ਪਰੋਸਾ ਜਿਹੜੀ ਕ੍ਰੈਡੀਬਿਲਟੀ ਸੀਗੀ ਬਦਲ ਸਾਹਿਬ ਦੀ ਸੋ ਵੀਰ ਜੀ ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ ਪਰ ਉਸ ਵਿਰਾਸਤ ਦੇ ਨਾਲ ਓਨੀ ਹੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣ ਗਈ ਹੈ ਸਾਹਿਬ ਤੇ ਮੈਂ ਅੱਜ ਜਿੱਥੇ ਭਾਜੀਪੀ ਪਾਰਟੀ ਕੰਨਿਓ ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕੰਨਿਓ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਪੰਜਾਬ ਦੇ ਉੱਤੇ ਸਾਰਿਆਂ ਦੇ ਉੱਤੇ ਪੰਜਾਬ ਦੇ ਤੇ ਦੇਸ਼ ਦੇ ਉੱਤੇ ਹਮੇਸ਼ਾ ਇਸੇ ਤਰ੍ਹਾਂ ਮੇਰ ਭਰਿਆ ਹੱਥ ਵਾਹਿਗੁਰੂ ਰੱਖੇ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ